ਜਿਹੜੇ ਵਿਦਵਾਨ ਨਿਹੰਗ ਸਿੰਘ ਨੂੰ ਟੋਪੀਆਂ ਲਵਾਉਣ ਤੋਂ ਮਾੜਾ ਕਹਿ ਰਹੇ ਸੀ, ਜੇ ਤੁਸੀਂ ਇਹਨਾਂ ਨੂੰ ਨਹੀਂ ਰੋਕਦੇ ਨਾ, ਇਹ ਅੰਦਰ ਤੱਕ ਆਉਂਦੇ ਆ ਲੋਕ। ਜਦੋਂ ਉੱਥੇ ਬਾਹਰ ਲੱਗਾ ਹੋਇਆ ਪੋਸਟਰ, ਬੋਰਡ ਲੱਗੇ ਹੋਏ, ਟੋਪੀ ਨਹੀਂ ਪਾਉਣੀ, ਤਾਂ ਆਹ ਦੇਖੋ ਤੁਸੀਂ ਲੋ ਇਹ ਪੂਰਾ ਪਰਿਵਾਰ ਆ। ਮੈਂ ਕੱਲ੍ਹ ਸ਼ਾਮ ਵੀਡੀਓ ਬਣਾਈ ਆ, ਇਹੋ ਜਿਹੇ ਕਈ ਪਰਿਵਾਰ ਸੀ ਜਿਹਨਾਂ ਟੋਪੀਆਂ ਪਾਈਆਂ ਹੋਣੀਆਂ। ਆਹ ਦੇਖੋ, ਪੂਰਾ ਪਰਿਵਾਰ ਪਹਿਲਾਂ ਦਰਬਾਰ ਸਾਹਿਬ ਮੱਥਾ ਟੇਕ ਕੇ ਆਇਆ ਲੱਗਦਾ ਅਤੇ ਠੰਡੇ ਬੁਰਜ ਦੇ ਨੂੰ ਜਾ ਰਿਹਾ, ਅਤੇ ਫਿਰ ਉਹਨਾਂ ਨੂੰ ਆਪਾਂ ਰੋਕਿਆ ਅੱਗੇ ਜਾ ਕੇ। ਦੇਖੋ ਤੁਸੀਂ, ਇਹ ਹਾਲਾਤ ਨੇ। ਫਿਰ ਜਦੋਂ ਫਿਰ ਤੁਸੀਂ ਵਿਦਵਾਨ ਵੀ ਬਣ ਜਾਂਦੇ ਹੋ, ਲੋਕ ਮਾੜਾ ਵੀ ਕਹਿੰਦੇ। ਜੇ ਇਹਨਾਂ ਨੂੰ ਨਾ ਰੋਕੋਗੇ ਤਾਂ ਇੱਥੇ ਤੱਕ ਆਉਣਗੇ ਆ। ਫਿਰ ਤੁਸੀਂ ਅੱਗੇ ਜਾ ਕੇ ਆਪਾਂ ਨੂੰ ਰੋਕਿਆ, ਫਿਰ ਇਹਨਾਂ ਦੀ ਟੋਪੀਆਂ ਲਵਾ ਕੇ ਉਹਨੂੰ ਕੱਪੜੇ ਬਣਵਾਏ ਸਿਰ 'ਤੇ ਇਹਨਾਂ ਦੇ।
ਟੋਪੀ ਨਹੀਂ ਪਾਉਂਦੇ ਸਿੱਖ?
ਪਟਕਾ ਬੰਨਿਆ ਹੋਇਆ ਜੀ।
ਆ ਟੋਪੀ ਲਾ ਦੇ। ਅੱਜ ਤੇ ਪਾਉਣੀ ਨਹੀਂ ਆਪਾਂ, ਇਹਦੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਆ। ਠੀਕ ਆ, ਸ਼ਾਬਾਸ਼। ਪੱਗ ਭਾਵੇਂ ਬੰਨ੍ਹ ਲੈਣੀ, ਛੋਟੀ ਜੀ ਪੱਗ। ਵਾਹਿ ਖਾਲਸਾ।